ਬਹੁਤ ਵੱਡਾ ਸੁਨੇਹਾ ਦੇਣਾ ਦੇਸ਼ ਔਰ ਦੁਨੀਆ ਦੇ ਵਿੱਚ ਵੀ ਰਾਜਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਰਾਜਨੀਤੀ ਦੇ ਵਿੱਚ ਲੋਕ ਕਿਹੋ ਜਿਹੀ ਤਵੱਕੋ ਕਰਦੇ ਨੇ, ਕਿਉਂਕਿ ਇਹ ਜਿਹੜਾ ਫਤਵਾ ਹੁੰਦਾ ਨਾ, ਇਹ ਲੋਕਾਂ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਹੁੰਦਾ ਵੀ ਲੋਕ ਕੀ ਚਾਹੁੰਦੇ ਨੇ। ਅੱਜ ਦੇਸ਼ ਦੇ ਵਿੱਚ ਐਸੇ ਹਾਲਾਤ ਬਣ ਗਏ ਕਿ ਲੋਕਾਂ ਵਿੱਚ ਇਹ ਪ੍ਰਭਾਵ ਚਲਿਆ ਗਿਆ ਵੀ ਪੈਸੇ ਵਾਲੇ ਸਰਮਾਏਦਾਰ ਲੋਕ ਹੀ ਜਾਂ ਕੋਈ ਡਰਾਮੇਬਾਜ਼ ਝੂਠ ਬੋਲ ਕੇ ਵਿਅੰਗਬਾਜ਼ੀਆਂ ਕਰਕੇ, ਅੱਜ ਜਿਵੇਂ ਪਿੱਛੇ ਭਗਵੰਤ ਮਾਨ ਉਹਨੀ ਕਿਸੇ ਤਰ੍ਹਾਂ ਰੋਟੀਆਂ ਲਾਹ ਕੇ ਲੈ ਗਏ, ਵੀ ਇਸ ਤਰ੍ਹਾਂ ਦੇ ਲੋਕ ਹੀ ਰਾਜਨੀਤੀ 'ਚ ਕਾਮਯਾਬ ਹੁੰਦੇ ਨੇ, ਜਿਹੜੀ ਬੜੀ ਖਤਰਨਾਕ ਰੁਝਾਨ ਹੈ। ਕਿਉਂਕਿ ਕੋਈ ਸਮਾਂ ਹੁੰਦਾ ਸੀ ਜਦੋਂ ਰਾਜਨੀਤੀ ਦੇ ਵਿੱਚ ਪਰਮਾਤਮਾ ਤੋਂ ਬਾਅਦ ਰਾਜਨੀਤਿਕ ਲੋਕਾਂ ਨੂੰ ਲੋਕ ਪੂਜਦੇ ਸੀ। ਕਿਉਂ ਪੂਜਦੇ ਸੀ? ਕਿਉਂਕਿ ਰਾਜਨੀਤੀ ਵਿੱਚ ਉਹ ਲੋਕ ਆਉਂਦੇ ਸੀ ਜਿਹੜੇ ਸੇਵਾ ਨੂੰ ਆਦਰਸ਼ ਮੰਨਦੇ ਸੀ, ਜਿਹੜੇ ਕਿਸੇ ਦਾ ਕੰਮ ਸਵਾਰਨ ਵਿੱਚ ਆਪਣਾ ਧਰਮ ਸਮਝਦੇ ਸੀ, ਆਪਣਾ ਆਦਰਸ਼ ਸਮਝਦੇ ਸੀ। ਹੁਣ ਰਾਜਨੀਤੀ ਵਿੱਚ ਉਹ ਲੋਕ ਆ ਗਏ ਜਿਹੜੇ ਵਪਾਰ ਕਰਨ ਵਾਲੇ, ਕਾਰੋਬਾਰ ਕਰਨ ਵਾਲੇ, ਪੈਸਾ ਕਮਾਉਣ ਵਾਲੇ, ਫਾਇਦੇ ਲੈਣ ਵਾਲੇ। ਇਸ ਲਈ ਰਾਜਨੀਤੀ ਦੇ ਅਰਥ ਵਿਗੜਦੇ ਜਾ ਰਹੇ ਨੇ। ਆਹ ਜਿਹੜੀ ਚੋਣ ਕੁਦਰਤੀ ਆਈ ਆ, ਇਸ ਚੋਣ ਦੇ ਵਿੱਚ ਤੁਹਾਡੇ ਉਮੀਦਵਾਰ ਜਿਹੜੇ ਸਾਡੇ ਸਾਡੀ ਭੈਣ ਜੀ ਤਕੜੀ ਚੋਣ ਨਿਸ਼ਾਨ ਲੈ ਕੇ ਆਏ ਨੇ, ਇਹ ਕੁਦਰਤੀ ਤੌਰ ਤੇ ਇੱਕ ਐਸੇ ਪਰਿਵਾਰ ਚੋਂ ਜਿਸ ਪਰਿਵਾਰ ਨੇ ਸੇਵਾ ਕਰਕੇ ਨਾਂ ਕਮਾਇਆ। ਇਹਨਾਂ ਦੇ ਧਰਮਪਤਨੀ ਸਵਰਗੀ ਜਥੇਦਾਰ ਪ੍ਰੀਤਮ ਸਿੰਘ, ਉਹਨਾਂ ਦਾ ਜਲੰਧਰ ਵਿੱਚ ਹੀ ਨਹੀਂ ਬਲਕਿ ਸਮੁੱਚੀਆਂ ਪੰਥਕ ਸਭਾ 'ਚ, ਸਮੁੱਚੇ ਸੂਬੇ 'ਚ, ਦੇਸ਼ ਜਿੱਥੇ ਸ਼੍ਰੋਮਣੀ akali dal ਦਾ ਨਾਮ ਹੁੰਦਾ ਸੀ, ਉੱਥੇ ਜਥੇਦਾਰ ਪ੍ਰੀਤਮ ਸਿੰਘ ਦਾ ਨਾਮ ਸਵਰਗੀ ਸਰਦਾਰ ਕੁਲਦੀਪ ਸਿੰਘ ਵਡਾਲਾ ਦੀ ਸੱਜੀ ਬਾਂਹ ਬਣ ਕੇ ਲੋਕਾਂ ਦੀ ਸੇਵਾ ਕਰਨ ਵਾਲਿਆਂ ਵਿੱਚੋਂ ਆਉਂਦਾ ਸੀ। ਸੋ ਇਸ ਲਈ ਉਹਨਾਂ ਨੂੰ ਜੋ ਪਾਰਟੀ ਦੇ ਵਿੱਚ ਥਾਂ ਮਿਲਿਆ, ਤੁਸੀਂ ਕੌਂਸਲਰ ਚੁਣਦੇ ਰਹੇ, ਉਹਨਾਂ ਦੀ ਧਰਮ ਪਤਨੀ ਬੀਬੀ ਜੀ ਜੋ ਤੁਹਾਡੇ ਸਾਹਮਣੇ ਬੈਠੇ ਆ, ਉਹਨਾਂ ਨੂੰ ਕੌਂਸਲਰ ਚੁਣਦੇ ਰਹੇ, ਕੇਵਲ ਇਸ ਕਰਕੇ ਕਿ ਉਹਨਾਂ ਨੇ ਸੇਵਾ ਕੀਤੀ। ਸੋ ਹੁਣ ਕੁਦਰਤੀ ਤੌਰ ਤੇ ਐਸੇ ਹਾਲਾਤ ਬਣੇ ਕਿ ਸਾਡੀ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਦਿੱਤਾ, ਪਰ ਕੋਈ ਸਰਮਾਏਦਾਰ ਲੋਕ, ਕੁਝ ਐਸੇ ਲੋਕ ਜਿਹੜੇ ਰਾਜਨੀਤੀ ਨੂੰ ਵਪਾਰ ਬਣਾ ਕੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਚੁਭਦਾ ਰਿਹਾ ਵੀ ਇੱਕ ਗਰੀਬ ਘਰ ਦੀ ਔਰਤ ਕਿਵੇਂ ਰਾਜਨੀਤੀ 'ਚ ਅੱਗੇ ਆ ਸਕਦੀ ਆ। ਉਹਨਾਂ ਨੇ ਆਪਣੀ ਤੋਹੀਨ ਸਮਝੀ ਕਿਸਮ ਦੀ। ਉਹਨਾਂ ਨੇ ਸ਼ਬਦਾਵਲੀ ਇਹ ਜਿਹੀ ਵਰਤਣੀ ਸ਼ੁਰੂ ਕੀਤੀ ਵੀ ਜਿਵੇਂ ਕੋਈ ਗਰੀਬ ਬੰਦਾ ਚੋਣ ਨਹੀਂ ਲੜ ਸਕਦਾ, ਤੇ ਕਦੇ ਨਹੀਂ ਹੋਇਆ ਹੋਣਾ ਵੀ ਕੋਈ ਕਿਸੇ ਬੰਦੇ ਨੂੰ ਪਾਰਟੀ ਦਾ ਟਿਕਟ ਦੇ ਕੇ ਤੁਸੀਂ ਚੋਣ 'ਚ ਤੋੜ ਦਿਓ ਤੇ ਫਿਰ ਉਹ ਤੋਂ ਵਾਪਸ ਲੈ ਲਓ, ਸਪੋਰਟ ਕਿਸੇ ਹੋਰ ਦੀ ਕਰਨ ਲੱਗ ਜਾਓ।
ਇੱਕ ਤਾਂ ਔਰਤ ਹੋਵੇ, ਇੱਕ ਵਿਧਵਾ ਹੋਵੇ, ਇੱਕ ਸੇਵਾ ਕਰਕੇ ਸਾਰਾ ਜੀਵਨ ਲਾਇਆ ਹੋਵੇ, ਉਹਨੂੰ ਅਧਵੱਟੇ ਛੱਡ ਕੇ ਜੇ ਕੋਈ ਵਿਅਕਤੀ ਜਾਂ ਪਾਰਟੀ ਧੋਖਾ ਦਿੰਦੀ ਆ, ਫਿਰ ਸਮਾਜ ਜਿਹੜਾ ਤਾਂ ਚੈਲੰਜ ਸਮਝਦਾ, ਚੁਣੌਤੀ ਸਮਝਦਾ, ਵੰਗਾਰ ਸਮਝਦਾ। ਸੋ ਅੱਜ ਅਸੀਂ ਵੀ ਆਏ ਆ, ਇਸ ਕਰਕੇ ਆਏ ਆ ਕਿ ਜੋ ਇਹ ਧੱਕਾ ਨਿਆਂ ਹੋਇਆ ਬੀਬੀ ਜੀ ਉਹਨਾਂ ਨਾਲ, ਅਸੀਂ ਇਹਨਾਂ ਦੇ ਨਾਲ ਖੜੀਏ, ਇਹਨਾਂ ਨੂੰ ਇਨਸਾਫ ਦਵਾਈਏ। ਔਰ ਜੇ ਤੁਸੀਂ ਨਾਲ ਖੜਦੇ ਹੋ, ਯਕੀਨ ਕਰਿਓ ਅੱਗੇ ਤੇ ਕੋਈ ਧੋਖਾ ਦੇਣ ਦੀ ਹਿੰਮਤ ਨਹੀਂ ਕਰੂ, ਅੱਗੇ ਤੇ ਕਿਸੇ ਗਰੀਬ ਬੰਦੇ ਨੂੰ ਰਾਹ ਰੋਕਣ ਦਾ ਉਹਦਾ ਕੋਈ ਹਿੰਮਤ ਨਹੀਂ ਕਰੂ। ਸੋ ਦੇਖੋ, ਜਿੱਥੇ ਮਰਜ਼ੀ ਤੁਰੋ ਫਿਰੋ, ਜੋ ਮਰਜ਼ੀ ਆ, ਪਰ ਜਦੋਂ ਵੋਟ ਦਾ ਸਵਾਲ ਆਉਣਾ, ਜੇ ਤੁਸੀਂ ਤੱਕੜੀ ਦਾ ਬਟਨ ਦਬਾ ਦੋਗੇ, ਬੀਬੀ ਜੀ ਉਹਨਾਂ ਦੇ ਹੱਕ 'ਚ ਵੋਟ ਪਾ ਦੋਗੇ, ਤਾਂ ਯਕੀਨ ਕਰਿਓ ਇਹ ਰਾਜਨੀਤੀ ਨੂੰ ਵਪਾਰ ਦਾ ਧੰਦਾ ਸਮਝਣ ਵਾਲਿਆਂ ਦਾ ਵਪਾਰ ਖਤਮ ਹੋ ਜਾਊਗਾ। ਰਾਜਨੀਤੀ ਨੂੰ ਤੁਸੀਂ ਸੇਵਾਦਾਰਾਂ ਦੀ ਜਮਾਤ ਬਣਾ ਦੋਗੇ, ਰਾਜਨੀਤੀ ਨੂੰ ਤੁਸੀਂ ਲੋਕਾਂ ਦੇ ਕੰਮ ਆਉਣ ਵਾਲੀ ਜਮਾਤ ਬਣਾ ਦੋਗੇ, ਰਾਜਨੀਤੀ ਨੂੰ ਤੁਸੀਂ ਸੇਵ ਜਿਹੜੇ ਸਰਮਾਏਦਾਰ ਲੋਕ ਨੇ ਉਹਨਾਂ ਦੇ ਰਾਹ ਬੰਦ ਕਰ ਦੋਗੇ। ਇਹ ਬਹੁਤ ਵੱਡਾ ਮੌਕਾ ਤੁਹਾਡੇ ਹੱਥ 'ਚ ਆਇਆ। ਸੋ ਮੇਰੀ ਤਾਂ ਇਹੀ ਬੇਨਤੀ ਆ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੇ ਤੁਹਾਡਾ ਤੁਹਾਤੋਂ ਲੁੱਟਿਆ ਧਨ ਹੁਣ ਇੱਥੇ ਸਾਰਾ ਹੰਢਾਉਣਾ, ਸਿਰਫ ਝੂਠ ਬੋਲ ਕੇ, ਲਾਰੇ ਲਾ ਕੇ, ਧੋਖਾ ਦੇ ਕੇ ਇਹ ਰਾਜਨੀਤੀ ਦਾ ਯੁੱਗ ਜਿਹੜਾ ਸ਼ੁਰੂ ਹੋਇਆ, ਇਹਦਾ ਅੰਤ ਆ ਜਲੰਧਰ ਪੱਛਮੀ ਹਲਕੇ ਤੋਂ ਹੋ ਸਕਦਾ। ਜੇ ਤੁਸੀਂ ਤਹੱਈਆ ਕਰ ਲਓ ਕਿ ਅਸੀਂ ਇਹਨੂੰ ਇੱਕ ਵੰਗਾਰ ਦੇ ਤੌਰ ਤੇ ਲੈਣਾ, ਇਹਨੂੰ ਅਸੀਂ ਇੱਕ ਚੁਣੌਤੀ ਦੇ ਤੌਰ ਤੇ ਲੈਣਾ, ਇੱਕ ਵਿਧਵਾ ਔਰਤ, ਗਰੀਬ ਔਰਤ, ਸੇਵਾਦਾਰ ਔਰਤ ਦੇ ਨਾਲ ਖੜਨਾ। ਸੋ ਅੱਜ ਅਸੀਂ ਇਹੀ ਬੇਨਤੀ ਕਰਨ ਆਏ ਹਾਂ ਕਿ ਬਹੁਤ ਵੱਡਾ ਇੱਕ ਤੁਸੀਂ ਰਾਹ ਬਣਾ ਕੇ ਜਾਓਗੇ ਹਿੰਦੁਸਤਾਨ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ, ਜੇ ਬੀਬੀ ਸੁਰਜੀਤ ਕੌਰ ਦੇ ਤੱਕੜੀ ਦੇ ਚੋਣ ਨਿਸ਼ਾਨ ਤੇ ਇਹਨਾਂ ਨੂੰ ਜਿਤਾ ਦੋਗੇ ਔਰ ਇੱਕ ਬੜਾ ਵੱਡਾ ਮੈਸੇਜ ਆਏਗਾ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਇਹੀ ਬੇਨਤੀ ਕਰਦਾ ਕਿ ਗਰਮੀ ਵੀ ਆ, ਮੱਛਰ ਵੀ ਆ, ਕੰਮ ਦਾ ਟਾਈਮ, ਰੋਟੀ ਪਾਣੀ ਦਾ ਟਾਈਮ, ਮੇਰੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਜਿਵੇਂ ਤੁਸੀਂ ਅੱਜ ਬੀਬੀ ਜੀ ਨੂੰ ਹੌਸਲਾ ਦੇਣ ਲਈ ਬੈਠੇ ਹੋ, ਤਾਂ ਮੈਨੂੰ ਪੂਰਾ ਆਸ ਆ, ਮੈਨੂੰ ਪੂਰਾ ਵਿਸ਼ਵਾਸ ਆ ਕਿ ਤੁਸੀਂ ਇੱਕ ਵਾਰ ਬਹੁਤ ਵੱਡਾ ਸੁਨੇਹਾ ਇਸ ਸੂਬੇ ਦੇ ਅੰਦਰ ਲੈ ਕੇ ਆਉਂਗੇ ਔਰ ਸਾਰਿਆਂ ਦੇ ਜਿਹੜੇ ਲੋਕਾਂ ਨੂੰ ਲੁੱਟ ਕੇ, ਲੋਕਾਂ ਦਾ ਲੁੱਟਿਆ ਧਨ ਲੋਕਾਂ ਤੇ ਵਰਤ ਕੇ ਫਿਰ ਅਗਲੇ ਲਾਇਸੈਂਸ ਲੈਣ ਵਾਸਤੇ ਤੁਰੇ ਫਿਰਦੇ ਆ, ਉਹਨਾਂ ਦੇ ਸਾਰੇ ਰਾਹ ਰੋਕ ਦੋਗੇ, ਸਿਰਫ ਤੱਕੜੀ ਦਾ ਬਟਨ ਦਬਾਉਂਗੇ।
ਤਾਂ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਮਾਨਯੋਗ ਸਾਹਿਬ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਮੈਂ ਅਸੀਂ ਸਾਰੇ, ਮੇਰਾ ਬੇਟਾ ਵੀ, ਅਸੀਂ ਸਪੈਸ਼ਲ ਇਸ ਕਰਕੇ ਵੀ ਆਪਾਂ ਨੇ ਬੀਬੀ ਜੀ ਉਹਨਾਂ ਦੀ ਮਦਦ ਤੇ ਖੜਨਾ ਔਰ ਤੁਹਾਡਾ ਇਕੱਠ ਦੇਖ ਕੇ ਮਾਵਾਂ ਭੈਣਾਂ ਦਾ, ਬੱਚਿਆਂ ਸਮੇਤ ਆਈਆਂ ਔਰ ਇਹੀ ਜੋ ਤਵੱਕੋ, ਇਹੀ ਜੋ ਆਸ ਤੁਹਾਡੇ ਤੋਂ ਅਸੀਂ ਕਰਦੇ ਹਾਂ। ਸੱਚੀ ਪੁੱਛੋ, ਸਮਾਜ ਐਸਾ ਹੀ ਆਸ ਕਰਦਾ। ਜੇ ਆਪਾਂ ਸਮਾਜ 'ਚ ਸੁਧਾਰ ਲਿਆਉਣਾ ਨਾ, ਯਕੀਨ ਕਰਿਓ, ਆਹ ਜਿਵੇਂ ਅੱਜ ਤੁਸੀਂ ਇਕੱਠੇ ਹੋ ਕੇ ਬੀਬੀ ਜੀ ਦੀ ਮਦਦ ਤੇ ਖੜੇ ਹੋ ਨਾ, ਬਸ ਜਿੱਧਰ ਵੋਟਾਂ ਪੈਣੀਆਂ ਉਧਰ ਵੀ ਤੱਕੜੀ ਦਾ ਬਟਨ ਦਬਾ ਦਿਓ, ਸਾਰਾ ਹੀ ਕੰਮ ਬਣ ਜਾਊਗਾ।